ਇੱਕ ਕਾਕਾ ਸਾਹਿਬੁਰ ਜੀ ਦੀ ਫਤਿਹ ਮਸਲਾ ਪਾਣੀਆਂ ਦਾ ਮੈਥੋਂ ਪਹਿਲਾਂ ਬੋਲਦਿਆਂ ਬੁਲਾ ਰਿਆ ਨੇ ਹਮਤੋ ਸਿੰਘ ਮਾਨ ਤੇ ਹੋਰ ਬੁਲਾ ਰਿਆ ਨੇ ਸੋਣਾਂ ਵਿਚਾਰਾਂ ਦੀ ਸਾਂਝ ਪਾਈ ਆ ਕਾਫੀ ਲੰਮੇ ਸਮੇਂ ਤੋਂ ਸੀ ਇਹ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗੇ ਮੈਂ ਤਾਂ ਭਰਾਓ 2012 13 ਚ ਬੋਲਦਾ ਸੀ ਨਾ ਕਿ ਤੁਹਾਡਾ ਪਾਣੀ ਮੱਕ ਜੂ ਪੰਜਾਬੀ ਉਹ ਸੰਭਲੋ ਲੋਕ ਨਹੀਂ ਸੰਭਲੇ ਮਖੌਲ ਮੰਦੇ ਰਹੇ ਹੁਣ ਜਦੋਂ ਹਰ ਸਾਲ ਮੋਟਾ ਟੋਟੇ ਪੈਣ ਲੱਗੇ ਪਾਣੀ ਡੁੱਗੇ ਹੋਣ ਲੱਗੇ ਡੈਡ ਲਾਈਨ ਲੱਗੀ ਪੰਜਾਬ ਨੂੰ ਪੰਜਾਬ ਦੇ ਕੋਲੇ ਧਰਤੀ ਹੇਠਾਂ ਬੱਦ ਤੋਂ ਬੱਦ 15 ਸਾਲ ਦਾ ਪਾਣੀ ਬਚੇ ਹਰ ਸਾਲ ਪਾਣੀ ਦਾ ਪੱਧਰ 5 7 10 ਫੁੱਟ ਥੱਲੇ ਜਾ ਰਿਹਾ ਹੈ ਦੇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬੱਚਿਆ ਸਾਡੇ ਕੋਲੇ ਪਾਣੀ ਐ ਚਾਹੇ ਉਹ ਧਰਤੀ ਹੇਠਲਾ ਚਾਹੇ ਉਹ ਦਰਿਆਵਾਂ ਦਾ ਪਾਣੀ ਆ ਉਹ ਜ਼ਹਿਰੀਲਾ ਬਣਤਾ ਪਰ ਆਪਣਾ ਰਾਤ ਦੇ ਹੋਏ ਖੜਿਆ ਆਪਣੀ ਬਖਸ਼ ਸਮਝੀ ਇਹ ਆ ਕਿ ਆਪਾਂ ਹਰ ਗੱਲ ਨੂੰ ਸਿਆਫਤ ਲੈ ਲੈਨੇ ਆ ਧੜੇਵਾਜੀਆਂ ਚ ਪਾ ਲੱਗੇ ਆ ਛੋਡੇ ਪਿੰਡਾਂ ਜੀ ਜਲਗਪਿੰਡ ਚ ਆਏ ਆ ਤੇ ਜਲਗਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀੜਿਆ ਜੀ ਕੈਂਸਰ ਆ ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ ਪਰ ਦੁੱਖ ਦੀ ਗੱਲ ਅਜੇ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਤੇ ਆ ਪੂਰਾ ਪਿੰਡ ਨਹੀਂ ਉੱਠ ਕੇ ਆਇਆ ਹੈ ਜੀ ਆ ਕਾਫੀ ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ ਪਾਣੀਆਂ ਦਾ ਜੀਵਨ ਆ ਪਾਣੀਆਂ ਦਾ ਜ਼ਿੰਦਗੀ ਆ ਪਰ ਫੇਰ ਵੀ ਉਹਦੇ باوجود ਵੀ ਧੜੇਵਾਜ਼ੀਆਂ ਸਿਆਸਤਾਂ ਪਾਰਟੀਆਂ ਦਾ ਬਾਜਨਾ ਸਾਡੇ ਧੌਣ 'ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਨਹੀਂ ਜਦ ਫਲਾਣੇ ਬੰਦੇ ਨੇ ਬੁਲਾਇਆ ਕੱਲ ਇੱਕ ਮੇਰੇ ਭਾਈ ਦਾ ਫੋਨ ਆਇਆ ਕਹਿੰਦਾ ਭਾਈ ਸਾਡੇ ਪਿੰਡ ਜਾਣਾ ਤੁਸੀਂ ਮੈਂ ਕਿਹਾ ਭਾਈ ਆਉਣਾ ਹਾਂ ਕਹਿੰਦਾ ਭਾਈ ਸਾਡੇ ਪਿੰਡ ਧੜੇਵਾਜੀ ਹੈ ਮਗਰ ਰੱਖੋ ਸਾਨੂੰ ਕੀ ਆ ਟੜੇ ਬਾਜੀ ਛੋਡੀਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਅਸੀਂ ਪਾਣੀ ਦੇ ਹੀ ਆਏ ਆ ਅਸੀਂ ਪਾਣੀ ਦੇ ਬੋਲਣਾ ਜੇ ਲਗਾਤਾਰ ਅਸੀਂ 3 ਤਰੀਕ ਨੂੰ 3 ਸੰਵਰ ਨੂੰ ਲੁਧਿਆਣੇ ਵੀ ਕੱਟ ਰੱਖਿਆ ਉਦੋਂ ਪਹਿਲਾਂ ਅਸੀਂ ਜੈਸਲ ਮੇਰ ਤੱਕ ਗਏ ਆ ਗੰਗਾ ਨਗਰ ਬੀਕਾ ਨੇ ਸਾਰਾ ਦਖਣੀ ਮਾਲਵਾ ਲੁਧਿਆਣੇ ਤੋਂ ਲੈ ਕੇ ਫਖੋਰ ਫਾਲਕਾ ਅਮਲੋੜ ਤੱਕ 80-80 ਫੀਸ ਦੀ ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲਿਆ ਤੇ ਕੈਂਸਰ ਆ ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ ਅਪਹਾਰ ਜਵਾਕ ਪੈਦਾ ਹੋਏ ਆ ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਆ ਅਕਪੂਰਥਾ ਦਾ ਇੱਕ ਪਰਿਵਾਰ ਆ ਮੇਰੇ ਕੋਲ 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ ਕਹਿੰਦਾ ਭਾਈ ਵੀਡੀਓ ਪਾ ਦੇ ਸਾਨੂੰ ਲੋੜ ਆ ਮਖਾ ਭਾਈ 27 ਕਰੋੜ ਦੇਣਾ ਨਹੀਂ ਕਿਸੇ ਨੇ ਇਹ ਪੈਸਾ ਬਹੁਤ ਆ ਬਾਹ ਬਿਮਾਰੀ ਕੀ ਹੈ ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ ਟੈਸਟ ਕਰਾਏ ਆ ਪਾਣੀ ਨਾਲ ਬਿਮਾਰੀ ਹੋਈ ਆ ਛੋਟੀਆਂ ਨਸਲਾਂ ਜੰਮਣੋਂ ਹਟਕੀਆਂ ਜਵਾਬ ਪੈਦਾ ਹੁਣ ਹਟ ਗਏ ਆਪਾਂ ਸੈਂਟਰਾਂ ਦੇ ਵਿੱਚ ਆਈ ਨੂੰ ਸੈਂਟਰਾਂ ਤੇ ਕੇਨਾਂ ਜਵਾਬ ਲੈਣ ਲੱਗੇ ਆਪਾਂ ਅੱਜ ਵੀ ਉਹੀ ਸਿਆਸਤਾਂ ਉਹੀ ਧੜੇ ਬਾਜ਼ੀਆਂ ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ ਇਹ ਭਰਾਨੀ ਪਾਰਟੀ ਨੇ ਕਰਤਾ ਕੀ ਦੇਣਗੀਆਂ ਪਾਰਟੀਆਂ ਕੀ ਦੇਤਾ ਆ ਜਿਹੜਾ ਦੇਦਣਾ ਤੁਹਾਨੂੰ ਪਾਣੀ ਚ ਆ ਸੈਂਟਰ ਸਰਕਾਰ ਨੇ ਜਿਹੜਾ ਪਹਿਲਾ ਕਾਨੂੰਨ ਹੁੰਦਾ ਸੀ ਪਾਣੀ ਦਾ ਐਕਟ ਸੀਗਾ ਵੀ ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ ਕੋਈ ਜ਼ਹਿਰ ਪਾਉਂਦਾ ਉਹਨੂੰ 1 ਸਾਲ ਤੋਂ ਲੈ ਕੇ 6-7 ਸਜ਼ਾ ਸੀ ਜੇਲ੍ਹ ਜਾਣਾ ਪੈਂਦਾ ਸੀ ਸੋਧ ਕਰਤੀ ਤੇ ਅੱਜ ਜਦੋਂ ਤੁਸੀਂ ਬੜੇ ਚਾਵਾ ਨਾਲ ਕਿਹਾ ਸੀ ਪੰਜਾਬ ਦਾ ਮੁੱਖ ਮੰਤਰੀ ਭਵਨਸਿਓ ਆ ਪ੍ਰਧਾਨ ਸਭਾ ਸੈਸ਼ਨ ਹੋਇਆ ਹੁਣ ਧਿਆਨ ਨਾਲ ਸੁਣ ਲਿਓ ਕੋਈ ਬੈਸ ਨਹੀਂ ਕਰਾਇਓ ਬਿਲਕੁਲ ਤੇ ਕਾਨੂੰਨ ਤੇ ਚੱਕਟ ਪੀਤੇ ਹੋ ਵਿਧਾਨ ਸਭਾ ਦੇ ਵਿੱਚ ਉਹ ਬਿੱਲ ਪਾਸ ਕਰਤਾ ਸੋਧ ਵਾਲਾ ਬਿੱਲ ਵੀ ਹੁਣ ਕਿਸੇ ਵੀ ਬੰਦੇ ਨੂੰ ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ ਕੋਈ ਜ਼ਹਿਰ ਪਾਉਂਦਾ ਉਹ ਕੋਈ ਸਜ਼ਾ ਨਹੀਂ ਕੋਈ ਜੇਲ ਨਹੀਂ ਕੋਈ ਮੁਕੱਦਮਾ ਨਹੀਂ ਸਿਰਫ 12 ਤੋਂ 15 ਲੱਖ ਰੁਪਏ ਜੁਰਮਾਨਾ ਹੋਇਆ ਕਰੂਗਾ ਕਿਹਦੇ ਨਹੀਂ ਕਰ ਰਿਹਾ ਹੈ ਉਹ ਜਿਹੜੇ ਵੱਡੇ-ਵੱਡੇ ਕਾਰਪੋਰੇਟ ਵੱਡੇ-ਵੱਡੇ ਕਾਰਖਾਨਿਆਂ ਦੇ ਮਾਲਕ ਜਿਹੜੇ ਡਾਈਨ ਇੰਡਸਟਰੀ ਦੇ ਮਾਲਕ ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲਕੀਆਂ ਹੋਈਆਂ ਨੇ ਕੱਲੇ ਲੁਧਿਆਣੇ 'ਚ ਉਹ ਸਾਰਾ ਚਹਿਰ ਬੁੱਢੇ ਦਰਿਆਲ ਹੈ ਸਭ ਲੋਚ ਪਾਰ ਹੋ ਗਿਆ ਤੇ ਲੋਕਾਂ ਨੂੰ ਮੌਤ ਮਾਰ ਰਹੇ ਆ ਪਲਾਪਾ ਜੋ ਫਾਮੀ ਆ ਫਕੀਰਾਂ ਦੱਸੋ ਜਰਕ ਪਿੰਡ ਵਾਲਿਓ ਪਾਣੀ ਵਾਕਈ ਮਾੜਾ ਹੈ ਕਿ ਕੋਈ ਗੱਲ ਆ ਛੋੜੇ ਕੜ ਦਾ ਪਾਣੀ ਚੰਗਾ ਹੈ ਹੈ ਬਾਗੀ ਪਿੰਡ ਵਾਲੇ ਕਿਉਂ ਨਹੀਂ ਆਏ ਉਹ ਪਾਣੀ ਕਿਛ ਪੀਦੇ ਭਾਈ ਹੈ ਨੇਨੇ ਬਾਕੀ ਪਾਣੀ ਆ ਪੀਦੇ ਹੋਣਗੇ ਆਹ ਆਰੋ ਵਾਲਾ ਇਹ ਚ ਬੁੱਦਾ ਹੀ ਨਹੀਂ ਕੁਛ ਤੇ ਜਿੰਨੇ ਮਿੱਤਰ ਉਹ ਜਿੰਨੇ ਤੱਤ ਚਾਹੀਦੇ ਔਰ ਉਹ ਕੱਢ ਲੈਂਦਾ ਜਵੇਂ ਦਾ ਪੀ ਲਵੋਗੇ ਫਸਲਾਂ ਨੂੰ ਵੀ ਇਹ ਪਿਆਲੋਗੇ ਫਸਲਾਂ ਨੂੰ ਵੀ ਇਹ ਲਾ ਲੋਗੇ ਧਰਤੀ ਨੂੰ ਕੈਂਸਰ ਹੋ ਗਿਆ ਹੱਥ ਖੜੇ ਕਰਕੇ ਰੱਖ ਲਓ ਹੁਣ ਆ ਵੀ ਦੱਸੋ ਚਾਰ ਪੰਜ ਤਿੰਨ ਤਿੰਨ ਕ ਜ ਨਹੀਂ ਆਏ ਸੀ ਆਈਦਾ ਬਿਮਾਰੀ ਐ ਜਿੱਦੇ ਆਪ ਦੇ ਘਰ ਅੱਗ ਲੱਗਦੀ ਐ ਉਦੋਂ ਹੀ ਉੱਠਦੇ ਆ ਵੀ ਸੇਕ ਲੱਗਿਆ ਪੁੱੜਿਆਂ ਨੂੰ ਹੁਣ ਉੱਠ ਗਏ ਅਸੀਂ ਅਸੀਂ ਚੱਲ ਕੇ ਪਿੰਡ ਕੀ ਲੈਣਾ ਸਰਪੰਚ ਬਣਨਾ ਆ ਕੇ ਆ ਬੈਠਾ ਬਤੋਜ ਮਸ਼ਹੂਰ ਫਿਲਮਾਂ ਦਾ ਡਾਇਰੈਕਟਰ ਆ ਸੱਚਾ ਸੂਰਮਾ ਫਿਲਮ ਬਣਾ ਕੇ ਜਿਹੜਾ ਹਵਾਏ ਫਿਲਮ ਉਹ ਤੋਂ ਬਣਾਈ 99 98 ਤੋਂ ਚੰਡੀਗੜ੍ਹ ਤੋਂ ਆਇਆ ਚੱਲ ਕੇ ਥੋੜੇ ਪਿੰਡ ਮੈਂਬਰੀ ਸਰਪੰਚ ਨਾਲ ਲੜਨੀ ਨਹੀਂ ਅਸੀਂ ਆ ਕੇ ਮਗਰ ਮਰ ਫਰਦਿਆ ਬੰਦੇ ਨੇ ਫਿਲਮਾਂ ਵਾਲੇ ਵੀ ਅਸੀਂ ਕਿਹਾ ਜੈਸਲ ਮੇਰ ਕੇ ਕਿਉਂ ਵੀ ਕੰਦੇ ਚੌਂਕ ਕਰ ਕਰ ਕੇ ਸੀ ਅਸੀਂ ਆ ਗਿਆ ਰਾਜਸਥਾਨ ਚ ਨਾਲ ਲੜਦਿਆਂ ਨਾਲ ਜਾ ਕੇ ਪਰੰਦਰਗ ਦਰਦਾ ਵੀ ਨਹੀਂ ਯਾਰ ਮਨੁੱਖਤਾ ਮਰ ਰਹੀ ਆ ਅਸੀਂ ਲੋਕਾਂ ਦੇ ਜਵਾਨ ਬਿਲਕਦੇ ਮਰਦੇ ਦੇਖਦੇ ਹੱਥਾਂ ਦੇ ਵਿੱਚ ਝੱਲਿਆ ਨਹੀਂ ਕਿ ਮਸੋਦੇ ਜਵਾਨ ਦੇ 6 ਸਾਲ ਦਾ ਬੱਚਾ ਉਹ ਪਰਿਵਾਰ ਮਾਂ ਦੀ ਗੋਦੀ ਚ ਤੇ ਮੇਰੇ ਪਿਓ ਪੈਰੀਂ ਦੇਖ ਕੇ ਰੋਦਾ ਸੀ ਕਹਿੰਦਾ ਭਾਈ ਮੇਰਾ ਜਵਾਨ ਬਚਾ ਲੋ ਉਹ ਦੱਦ ਲਈ ਸਰਦਾ ਵੀ ਨਹੀਂ ਯਾਰ ਸਾਡੇ ਵਾਕਾਂ ਦੇ ਹਲਾਲ ਬੇ ਹੋਣੇ ਆ ਯਾਰਾ ਬੀਬੀ ਕੇ ਆਪਾਂ ਸੁੱਤੇ ਪਾਇਆ ਬਿਆਪਾ ਕੀ ਲੈਣਾ ਇਕੱਠੇ ਹੋ ਜੋ ਇੱਕ ਹੋ ਜੋ ਜੇ ਬਚਣਾ ਕੁਝ ਨਹੀਂ ਰੱਖਿਆ ਪਾਰਟੀਆਂ ਚ ਇਹ ਸਾਰੇ ਹੀ ਕੋਲੇ ਆ ਸੀਚਿਆ ਉਹ 15 ਕਿਲੋਮੀਟਰ ਦੂਰ ਗਏਗਾ ਜਾ ਕੇ ਧੋਖੜੀ ਪਿੰਡ ਰੁਧੇ ਅੱਗੇ ਪਿੱਛੇ ਬੇਟਾ ਜਿੱਥੋਂ ਬੁੱਢਾ ਦਰਿਆ ਪਿੱਛੇ ਲੁਧਿਆਣੇ ਅੱਜ ਤੋਂ ਗਹਾਣਾ ਬਾਘੜੀ ਬਾਘੜੀ ਵਾਲ ਨੂੰ ਬਾਪੜੇ ਨੂੰ ਪਿੱਛੇ ਨੂੰ ਹਾਂ ਜਿੱਥੋਂ ਇੰਡਸਟਰੀ ਦਾ ਪਾਣੀ ਬਾਹਰ ਚ ਪੈਂਦਾ ਸਾਰ ਦਾ ਪਾਣੀ ਬਾਹਰ ਚ ਪੈਂਦਾ ਪਿੱਛੇ ਜਾ ਕੇ ਕੁਰਸੀ ਢਾ ਕੇ ਬਹਿ ਗਿਆ ਸਾਫ ਕਰਤਾ ਇਹ ਕਹਿੰਦਾ ਬੰਦਾ ਕਰਿਆ ਖੂਜੇ ਬੱਟਲੇ ਚਾਰਕ ਕਾਰਨ ਕੀ ਡਰਾਮਾ ਲੋਕਾਂ ਦੇ ਅੱਖਾਂ ਦੇ ਘੱਟਾ ਪਾਇਆ ਜਾ ਰਿਹਾ ਅਸੀਂ ਪਰਸੋਂ ਜੇ ਉੱਥੇ ਗਏ ਸੀ ਬੁੱਢੇ ਦਰਿਆ ਦੇ ਖੜ ਕੇ ਦਿਖਾਈਏ ਤਸਵੀਰ ਉਹ ਸਾਰਾ ਕੈਮੀਕਲ ਖੜਾ ਨਹੀਂ ਜਾਂਦਾ ਭਾਈ ਮਸ਼ਕ ਮਾਰਦਾ ਵਿਧਾਨ ਸਭਾ ਵਿੱਚ ਹੁਣ ਜਿੱਤਰ ਖਾਤਰ ਆ ਸਾਰਾ ਡਰਾਮਾ ਕਰ ਰਹੀ ਹੈ ਸਰਕਾਰ ਇਹ ਜ਼ਿੰਦਗੀਆਂ ਨਾਲ ਖੇਡ ਰਹੇ ਨੇ ਇਹ ਲੋਕ ਪਰ ਆਪਾਂ ਵੀ ਭਰਾਵੋ ਇਹੋ ਜਿਹੀ ਹੋਏ ਖੜੇ ਆ ਆਪਾਂ ਵੀ ਚੁੱਪ ਹਰ ਬੰਦੇ ਦੀ ਸੋਚ ਬਣ ਗਈ ਛੱਡ ਪਰੇ ਵੈਕੀ ਦੇਣਾ ਆਪਾਂ ਨੂੰ ਕੀ ਹੈ ਕੋ ਬੋਲੀ ਦੀ ਗੱਲ ਹੈ ਪਾਣੀ ਦੀ ਗੱਲ ਹੈ ਧਰਤੀ ਦੀ ਗੱਲ ਹੈ ਆ ਦਲਿਆ ਨੂੰ ਕੈਦਨ ਹੋ ਗਿਆ ਭਾਈ 100 ਤੋਂ 150 ਦਿਨ ਹੋ ਗਿਆ ਬੈਠੇ ਨੂੰ ਕਿੰਨੇ ਕ ਬੰਦੇ ਉੱਠੇ ਜਿੱਤੇ ਡੰਡਿਆਲ ਨੂੰ ਚੱਕਿਆ ਮੋਰਚਾ ਖੰਡਾਇਆ ਸਰਕਾਰ ਨੇ ਕਿੰਨੇ ਕ ਬੰਦਾ ਪੰਜਾਬ ਉੱਠਿਆ ਸੱਤ ਰਾਜ ਹੀ ਬੜ ਗਏ ਈਦੀ ਕਾਤਕੂ ਲੜ ਰਿਹਾ ਜਿਹੜਾ ਲੜਨ ਵਾਲਾ ਬੰਦਾ ਮਰ ਜਾਂਦਾ ਜਾਂ ਲੜਨ ਵਾਲਾ ਬੰਦਾ ਜੇਲ੍ਹ 따ੜ ਦਿੱਤਾ ਜਾਂਦਾ ਫਿਰ ਲੋਕ ਕਹਿੰਦੇ ਬੰਦਾ ਬਹੁਤ ਚੰਗਾ ਸੀ ਮਗਰ ਸ਼ਰਤਾਂ ਕਰੀ ਜਾਂਦੇ ਸੋ ਸਮਝੋ ਬਾਈ ਹਾਲਾਤ ਬਹੁਤ ਚਿੰਤਾਜਨਕ ਬਹੁਤ ਖਰਾਬ ਹਾਲਾਤ ਨੇ ਜਾਂ ਮੈਨੂੰ ਜਾਂ ਅਬਤੋਜ ਨੂੰ ਸਾਨੂੰ ਸਾਰਿਆਂ ਨੂੰ ਰਾਹ ਦੱਸ ਦਿਓ ਕੋਈ ਵੀ ਭਾਈ ਤੁਸੀਂ ਕਿਉਂ ਭੌਂਗਦੇ ਫਿਰਦੇ ਹੋ ਯਾਰ ਕਿਉਂ ਅਡੀਆਂ ਗੱਡੀਆਂ ਘਸਾਉਂਦੇ ਫਿਰਦੇ ਹੋ ਤੁਸੀਂ ਆਪਣੇ ਘਰੇ ਬਹਿ ਜਾਓ ਇਹਦਾ ਘਰੇ ਬੈਠੇ ਬੱਜ ਜਾਣਗੇ ਕੁੰਡਾ ਲਾ ਕੇ ਬਚਿਆ ਨਹੀਂ ਜਾਣਾ ਦਰਵਾਜ਼ੇ ਪੇੜ ਕੇ ਬਚਿਆ ਨਹੀਂ ਜਾਣਾ ਇਹ ਮੌਤ ਹਰ ਇੱਕ ਦੇ ਘਰੇ ਆਊਗੀ ਤਾਂ ਕਹਿੰਦੇ ਉੱਠ ਕੇ ਲੜ ਲਓ ਇਹ ਬਹੁਤ ਡੂੰਘੀਆਂ ਤੇ ਗਹਿਰੀਆਂ ਸ਼ਾਸ਼ਾ ਨੇ ਭਰਾਵੋ ਜਿੰਨੀਆਂ ਸੈਂਟਰ ਦੀਆਂ ਨੀਤੀਆਂ ਨੇ ਜੋ ਪੰਜਾਬ ਮਾਰੂ ਨੀਤੀਆਂ ਨੇ ਲੋਕ ਮਾਰੂ ਨੀਤੀਆਂ ਨੇ ਸਾਰੀਆਂ ਸਰਕਾਰ ਲਾਗੂ ਕਰ ਰਹੀ ਹੈ ਚਾਹੇ ਸਿੱਖਿਆ ਨੀਤੀ ਹੋਵੇ ਸਭ ਤੋਂ ਪਹਿਲਾਂ ਇਹ ਸੰਦਲ ਲਾਗੂ ਕੀਤੀ ਪੰਜਾਬ ਵਿੱਚ ਸਾਡੇ ਯੂਨੀਵਰਸਿਟੀ ਸਾਡੇ ਕਾਲਜਾਂ ਦੇ ਵਿੱਚ ਆ ਪਾਣੀ ਵਾਲਾ ਕਾਨੂੰਨ ਇਹਨੇ ਬਣਾ ਦਾ ਇਸ ਬਿਲ ਪਾਸ ਕਰਤਾ ਜਿੰਨੀਆਂ ਖੇਤੀਬਾੜੀ ਦੀਆਂ ਨੀਤੀਆਂ ਨੇ ਜਿੰਨੀਆਂ ਨੀਤੀਆਂ ਨੇ ਸਭ ਲਾਗੂ ਕਰ ਰਿਹਾ ਬੰਦਾ ਹਾਠੋਕਾ ਵੱੜ ਕੇ ਸੈਂਟਰ ਦਾ ਆਪਣੇ ਲੋਕ ਹਲੇ ਵੀ ਇਸ ਹਰਜਨ ਕਾਰਜ ਦੇ ਢੱਲ ਨਹੀਂ ਗਏ ਮੈਂ ਲੋਕ ਸਭਾ ਦੀ ਚੋਣ ਲੜੀ ਬਹਿੰਦਿਆ ਮਾਨਸਾ ਜ਼ਿਲ੍ਹਾ ਵਿੱਚ ਹੀ ਪੈਂਦਾ ਤੇ ਮੈਂ ਚਪਿੰਡ ਚ ਬੋਲਾਂ ਬਹੁਤ ਵੱਡਾ ਇਕੱਠ ਸੁਣੀ ਗਏ ਲੋਕ ਦੋ ਘੰਟੇ ਮੇਰੀਆਂ ਗੱਲਾਂ ਨੂੰ ਇਹ ਧਿਆਨ ਨਾਲ સાਧੋ ਕੇ ਮੈਂ ਜਾਣ ਲੱਗਿਆ ਇੱਕ ਬਾਪੂ ਮੈਨੂੰ ਕਹਿੰਦਾ ਸੇਰਾ ਤੈਨੂੰ ਵੋਟਾਂ ਬੂਟਾਂ ਨਹੀਂ ਪੈਂਦੀਆਂ ਮੈਂ ਜੀ ਕਾਰਨ ਕੀ ਹੈ ਕਿ ਤੂੰ ਦਾ ਮੁਫਤ ਖੋਰੀ ਦੇ ਖਿਲਾਫ ਬੋਲੀ ਜਾਂਦਾ ਸਾਡੀ ਤਾਂ ਬਿਜਲੀ ਮਾਫ ਹੋ ਗਈ ਬਿੱਲ ਨਹੀਂ ਆਉਂਦਾ ਮੋਜਾਂ ਲੱਗੀਆਂ ਮਾਂ ਬਾਪ ਨੂੰ ਪਾਣੀ ਮੁੱਕ ਜੂਗਾ ਛੋਟੀਆਂ ਨਸਲਾਂ ਮਰ ਜਾਣਗੀਆਂ ਇਹ ਸੱਪੇ ਤਾਂ ਖਤਮ ਹੋ ਜੂ ਧਰਤੀ ਉਜੜ ਜੂਗੀ ਕਹਿੰਦਾ ਭੈਣ ਮਰਾ ਕੇ ਉਹ ਦੇਖਾਂਗਾ ਜਦ ਨਜ਼ਾਰੇ ਲੈਣੇ ਐ ਇੱਥੇ ਮੈਂ ਹੁੱਕਾ ਦਿੰਨਾ ਜੜ ਕੇ ਪਿੰਡ ਤੇ ਹੁਣਾ ਵੀ ਆ ਗਏ ਮੁਫਤ ਮੰਡਣ ਆਏ ਸਾਰਾ ਪਿੰਡ ਤੁੰਨੀ ਹੋੜ ਢਿੱਕੂਗਾ ਕਾ ਹਾਂ ਮੈਂ ਕੱਢ ਕੇ ਚਾਹ ਛੋਲੇ ਜੋ ਜਾਰ ਫੜਾ ਦਿਆਂ ਇਹ ਲੈ ਲੈ ਜਾ ਵਾ ਕਹਿੰਦੇ ਕੋਈ ਦਾ ਦੀ ਮੁਫਤ ਦੀਆ ਦੇ ਦੇ ਇਹ ਵੀ ਲੈ ਜਾ ਜਿੰਨੇ ਉੱਤੇ ਦੇ ਸੁੱਚੇ ਕਰਦਾਰ ਸੀ ਸਾਡੇ ਅੱਜ ਸਭ ਤੋਂ ਥੱਲੇ ਆ ਚੁੱਕੇ ਐ ਇੰਨਾ ਨੰਘਾਰ ਆ ਚੁੱਕਿਆ ਹਰ ਪੱਖ ਤੋਂ ਆਹ ਜ਼ਮੀਨਾਂ ਦੀ ਗੱਲ ਮੈਂ ਕਰਦਾ ਉਹਨਾਂ ਵੀ ਨਾ ਵੇਚ ਕੇ ਭਜੋ ਨਾ ਵੇਚ ਕੇ ਭਜੋ ਛੋਟੇ ਪਿੰਡੋਂ ਬਹੁਤ ਗਏ ਹੋਣਿਆ ਵੇਚ ਕੇ ਕਹਿੰਦੇ ਆ ਕੇ ਲਈਏ ਜ਼ਮੀਨ ਬਾਹਰਲੇ ਕਹਿੰਦੇ ਆ ਕੇ ਲਈਏ ਆਉਂਦੇ ਹੀ ਨਹੀਂ ਆਉਣ ਜਦੋਂ ਫੁੜੇ ਦੇ ਹੋ ਗਏ ਕੁੜੀ ਦੇ ਕਾਲੇ ਦਾ ਦੁਰਗੀ ਮੁੰਡਾ ਗੋਰੀ ਨਾਲ ਬਹਿ ਕੇ ਆ ਕੇ ਤੁਰ ਗਿਆ ਉਦੋਂ ਆਉਂਦੇ ਆ ਉਦੋਂ ਪਹਿਲਾਂ ਨਹੀਂ ਆਉਂਦੇ ਇਹ ਉਹ ਪੰਜਾਬ ਚ ਇੱਥੇ ਆਉਂਦਾ ਆ ਬਹੁਤ ਆਉਂਦੇ ਆ ਇੱਥੇ ਮੇਰੇ ਕੋਲ ਆ ਕੇ ਪਿੰਡ ਕੀ ਕਰਕੇ ਸੇਰਾ ਬਹੁਤ ਦੁਖੀਆਂ ਬਹੁਤ ਪੈਸਾ ਜਵਾਗ ਹੈ ਨਹੀਂ ਕਰੇ ਮਕਸੂਰ ਕੀ ਦਾ ਜੋਂ ਲੱਗੇ ਕਮਰੇ ਹੋਏ ਡਾਂਦਰਾ ਪੋਂਡਾ ਮਗਰ ਜਾ ਕੇ ਕਮਾਈਆਂ ਕਰਨ ਪੰਜਾਬ ਦੇਖੇ ਨਹੀਂ ਬੜਕੇ ਕਦੇ ਯਾ ਜਿਹੜੀ ਤਸਦੀ ਖਾਤਰ ਸਾਡੇ ਗੁਰੂਆਂ ਨੇ ਪ੍ਰਵਾਸ ਕਰਵਾ ਕਰਤੇ ਜੰਗਾ ਹੋਈਆਂ ਜੁੱਧ ਲੜੇ ਗਏ ਕੱਲੂ ਘਾਰੇ ਝੱਲੇ ਸਿਰਾਂ ਦੇ ਮੁੱਲ ਪਵਾਏ ਖੋਪੜੀਆਂ ਲਹਾਰੀਆਂ ਆੜਿਆ ਤੇ ਜੀਦੇ ਗਏ ਬੰਦ-ਬੰਦ ਕਟਵਾ ਦੇ ਜਵਾਕਰ ਟੋਟੇ ਕਰਕੇ ਸਾਡੀਆਂ ਮਾਵਾਂ ਨਾਲ ਝੋਲਾਂ ਚ ਪਵਾ ਦੇ ਉਹ ਧਰਤੀ ਖਾਤਰ ਅਸੀਂ ਛੱਡ ਕੇ ਭੱਜ ਗਏ ਆ ਖੜ ਜੋ ਛੱਤਰ ਨਾਲ ਹੋੜੇ ਪੈਣ ਲੱਗੇ ਆ ਪ੍ਰਵਾਸੀ ਹੋਣ ਦੇ ਜੋ ਹਾਲਾਤ ਕਰਦੇ ਆ ਗਿਣਤੀ ਨਹੀਂ ਬਗਣੀ ਆਪਣੀ ਘੱਡਣੀ ਆ ਤਜੇ ਦੀ ਗਿਣਤੀ ਹੈ ਜਿਹਦੀ ਵੋਟ ਜਾ ਕੇ ਰਾਜ ਵੀ ਉਹਦੇ ਹੋਊਗਾ ਤੁਹਾਡੇ ਐਮ.ਐਲ.ਏ. ਮੰਤਰੀ ਮੁੱਖ ਮੰਤਰੀ ਸਾਹਿਬ ਇਹੀ ਬਣਨੇ ਆ ਸਰਪੰਚਾਂ ਦੀ ਕਈ ਪਿੰਡਾਂ ਦੇ ਬਣ ਗਏ ਅਸੀਂ ਕਿਸੇ ਦੇ ਕੋਈ ਨਫ਼ਰਤ ਨਹੀਂ ਕਰਦੇ ਕੋਈ ਫਰਕਾ ਪ੍ਰਸਤੀ ਨਹੀਂ ਕੋਈ ਵਿਰੋਧ ਨਹੀਂ ਕੋਈ ਮਰਜ਼ੀ ਆਵੇ ਜੀ ਸਦਕੇ ਯਾਰ ਕੰਮ ਕਰੇ ਪੰਜਾਬ ਚ ਆਵੇ ਸਾਨੂੰ ਕੋਈ ਰੁਕਤ ਨਹੀਂ ਸਾਡੇ ਬੰਦੇ ਬਾਹਰ ਦੇ ਸੁਪਾ ਚ ਬਾਹਰ ਦੇ ਸ਼ਹਿਰ ਕੰਮ ਕਰਨ ਜਾਂਦੇ ਆ ਪਰ ਇੱਥੇ ਜਿਹੜਾ ਉੱਤਰਾਖੰਡ ਦੇ ਕਾਨੂੰਨ ਬਣੇ ਹੋਏ ਆ ਕਮਾਚਲ ਦੇ ਕਾਨੂੰਨ ਬਣੇ ਹੋਇਆ ਰਾਜਸਥਾਨ ਦਾ ਕਾਨੂੰਨ ਬਣਿਆ ਹੋਇਆ ਵੀ ਭਾਈ ਬਾਦਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਬਾਦਲਾ ਬੰਦਾ ਜ਼ਖਰੀ ਨਹੀਂ ਲੈ ਸਕਦਾ ਪੰਜਾਬ ਕਿਉਂ ਸ਼ਰਮਲਾਟ ਬਣਾਇਆ ਵੀ ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲੈਨ ਰੱਖਿਆ ਧਿਆਨ ਨਾਲ ਸੁਣ ਲਿਓ ਖਬਰ 230 ਬੰਦੇ ਸਹਾਇਕ ਲੈਨ ਜਲੰਧਰ ਡਿਵੀਜ਼ਨ ਕੱਲੀ ਚ 180 ਬੰਦੇ ਕੱਲੇ ਹਰਿਆਣੇ ਤੋਂ ਆ 180 ਬੰਦੇ ਸਾਡੇ ਦੇ ਕਿੰਨੇ 50 ਕੱਟਿਆ ਰਿਹਾ ਕੱਟਿਆ ਤੇ ਅਸੀਂ ਜਾ ਕੇ ਸਿਮ ਨਹੀਂ ਲੱਗ ਰੇ ਸਿਮ ਮੇਰਾ ਹਮਾਚਲ ਚ ਨੌਕਰੀਆਂ ਜ਼ਮੀਨਾਂ ਦੀ ਗੱਲ ਆ ਯਾਰ ਪਰ ਆਪਾਂ ਕਿਹਾ ਲੈਣੀ ਨੌਕਰੀਆਂ ਆਪਾਂ ਨੂੰ ਕੀਆ ਆਪਾਂ ਜ਼ਮੀਨਾਂ ਚੋਂ ਨਾ ਵੇਚ ਕੇ ਬਾਹਰ ਜਾਣਾ ਜਾਂ ਕੁੜੀ ਪਾਲਾਂਗੇ ਇਲੈਕਟਸ ਆਈ ਆਪਾਂ ਦਾ ਬਾਹਰ ਦੀ ਤਿਆਰੀ ਹੈ ਆਪਣੀ ਦਾ ਆਪਾਂ ਨੌਰੀ ਨੂੰ ਵੀ ਲੈਣਾ ਬੋਦੀ ਛੋਟੀ ਸਕੂਲਾਂ ਚ ਮਾਰੀ ਜਾ ਰਹੀ ਹੈ ਕੈ ਸਾਲ ਹੋ ਗਏ ਲੜਦਾ ਰ 15 16 ਲੜਦਾ ਰਹਾਂ ਮੈਂ ਮਰਚੇ ਵੀ ਹੋਏ ਜਿੰਦਾ ਵੀ ਜਾਣਾ ਪਿਆ ਅੱਜ ਵੀ ਸਕੂਲਾਂ ਜਾ ਕੇ ਲੜਦੇ ਆ ਦੱਸੋ ਵੀ ਚਰਕੇ ਪਿੰਡ ਦੇ ਵਿੱਚੋਂ ਹੱਥ ਖੜਾ ਕਰੋ ਵੀ ਮੈਂ ਆਪਣੇ ਜਵਾਕਾਂ ਨੂੰ ਸਕੂਲ ਜਾਣਾ ਮੈਂ ਪਤਾ ਕਰਦਾ 2 ਮਹੀਨੇ ਬਾਅਦ ਵੀਹਾਂ ਦਿਨਾਂ ਬਾਅਦ 6 ਮਹੀਨਾ 4 ਮਹੀਨਾ ਬਾਅਦ ਵੀ ਮੇਰੇ ਜਵਾਕ ਨੂੰ ਮੇਰਾ ਪੋਤਾ ਅਗਲੀ ਪੋਤੀ ਆ ਭਤੀਜਾ ਭਤੀਜੀ ਆ ਮੁੰਡਾ ਕੁੜੀ ਆ ਕਿਹੜੀ ਪੰਜਾਬੀ ਪੜਾਉਣੀਓ ਕਿਹੜਾ ਇਤਿਹਾਸ ਪੜਾਉਣੀਓ ਕਿਹੜੇ ਸੱਤ ਨਾਲ ਜੋੜ ਦਿਓ ਦੱਸੋ ਭਾਈ ਕਿਉਂ ਆ ਤੁਹਾਡੇ ਯਾਰ ਕਹੋ ਕਿੱਥੇ ਜਾਂਦੇ ਹੋ ਫਿਰ ਹਰੇਕ ਪ੍ਰਾਈਵੇਟ ਸਕੂਲ ਜਿਹੜੇ ਪੜ੍ਹਾਉਂਦੇ ਨੇ ਅੰਗਰੇਜ਼ੀ ਅੰਗਰੇਜ਼ੀ ਕੋਈ ਮਾੜੀ ਨਹੀਂ ਹਿੰਦੀ ਕੋਈ ਮਾੜੀ ਨਹੀਂ ਬੋਲੀ ਕੋਈ ਮਾੜੀ ਨਹੀਂ ਅਰਬੀ ਫਰੈਂਚ ਫਾਰਸੀ ਜਿਹੜੀ ਮਰਜ਼ੀ ਪੜ੍ਹ ਲਓ ਬੋਲੀਆਂ ਨਹੀਂ ਮਾੜੀਆਂ ਹੁੰਦੀ ਕਾਲਾ ਛੋਡੀ ਜਦੋਂ ਮਾਂ ਮਰ ਗਈ ਛੋਡੀ ਬੋਲੀ ਆਪਣੀ ਮਰਜ਼ੀ ਤੇ ਤੁਹਾਡੇ ਪੱਲੇ ਕੀ ਆ ਕੋ ਮੈਂ ਕਹਿੰਦਾ ਉਹਨਾਂ ਵੀ ਇੱਕ ਹਾਕਤ ਆ ਬਹੁਤ ਪੁਰਾਣੀ ਕਹਿੰਦੇ ਜੇ ਛੋਡੀ ਕੋਈ ਇੱਕ ਸਾਲ ਦੀ ਯੋਜਨਾ ਤਾਂ ਫਸਲ ਵੀ ਜੋ ਸਾਲ ਨੂੰ ਵੱਢ ਗਏ ਫੜ ਲੈ ਲਵਾਂਗੇ ਜੇ 10-20 ਸਾਲ ਦੀ ਯੋਜਨਾ ਰੱਖ ਲਾ ਲਓ ਜੇ 100 ਸਾਲ ਦੀ 500 ਸਾਲ ਦੀ ਯੋਜਨਾ ਸਕੀਮ ਹੈ ਕੋਈ ਤਰ ਨਸਲਾਂ ਤਿਆਰ ਕਰੋ ਜਿਹੜੇ ਸਕੂਲਾਂ ਦੇ ਸਾਡੇ ਨਾਲ ਤਿਆਰ ਹੁੰਦੇ ਨੇ ਉੱਥੇ ਕੋਈ ਕਿੜਾ ਨਹੀਂ ਮਾਰਦਾ ਉਹ ਕੱਚੀਆਂ ਨਸਲਾਂ ਉਹ ਪੱਕੀਆਂ ਕਿਹੋ ਜੀਆਂ ਤਿਆਰ ਹੋਣ ਨੇ ਕੋਈ ਲੈਣਾ ਦੇਣਾ ਨਹੀਂ ਸਾਨੂੰ ਲੀਡਰ ਕੋਈ ਲਈ ਰੱਖ ਲੈਣ ਕੋਈ ਉਮ ਸੱਦਾ ਆ ਜੇ ਭਰ-ਭਰ ਟਰਾਲੀਆਂ ਭਰ-ਭਰ ਗੱਡੀਆਂ ਭਰ-ਭਰ ਟਰੱਕ ਬੱਸਾਂ ਤਰੇ ਜਾਂਦੇ ਨੇ ਸੋ ਭਾਈ ਬੇਨਤੀ ਹੈ ਇਹ ਆ ਪਾਣੀ ਵਾਲਾ ਮਸਲਾ ਤੁਹਾਡੇ ਪਿੰਡ ਦਾ ਉੱਠਿਆ ਸੀਗਾ ਜਦੋਂ ਗੱਲਬਾਤ ਸਾਹਮਣੇ ਆਈ ਤਾਂ ਤੁਹਾਡੇ ਪਿੰਡ ਗਏ ਆ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ ਤੁਸੀਂ ਜਿਹੜੀ ਵੀ ਰਾਈ ਵਿੱਡੋਗੇ ਅਸੀਂ ਤਿਆਰ ਆ ਤੋਬੇ ਦਾ ਮਸਲਾ ਦੱਸਿਆ ਵੀ ਤੋਬਾ ਦੂੰਗਾ ਹੋ ਗਿਆ ਤੋਬੇ ਨਾਲ ਇਹ ਚਰ ਪਾਣੀ ਕਹਿੰਦੇ ਪਿੰਡ ਦਾ ਖਿਲਾਫ ਹੋ ਗਿਆ ਜਿਹਦੇ ਪੱਟ ਰਹੇ ਕਿਉਂਕਾ ਉਹਦੇ ਪਿੰਡ ਦੇ ਤੋਂ ਸੁਦਾ ਪਿਆ ਸੀ ਉਹਦੇ ਕਹਿੰਦੇ ਜਾ ਕੇ ਭਾਈ ਵੀਰ ਨੂੰ ਭਾਈ ਬਾਹ ਡੂੰਗਾ ਨਾ ਪੱਟੋ ਵਿਰੇਤੀ ਦੇ ਨਾਲ ਜਾਓ ਆ ਨਾਲ ਥੋੜੇ ਅਸੀਂ ਪਿੰਡ ਗਏ ਸੀਗੇ ਕੀ ਪਿੰਡ ਸੀ ਭਾਈ ਉਹ ਜਿੱਥੇ ਹਾਸਲਾ ਨਦੀ ਜਾਂਦੀ ਸੀਗੀ ਪਹਿਲਾਂ ਫਤੇਪੁਰ ਤੇ ਫਤੇਪੁਰ ਫਤੇਪੁਰ ਪਿੰਡ ਆ ਅੰਬੇ ਮਾਜਰ ਐਥੇ ਮੈਂ ਮਾਗਦੇ ਨੇ ਜੀ ਹਾਂ ਪੱਤੇ ਪੋਟੇ ਨੇ ਅੰਰੀ ਇਹ ਤੋਂ 5 ਕਿਲੋਮੀਟਰ ਸਾਤੇ 5 25 ਕਿਲੋ ਮਾਤ ਹੋਣਾ ਹੈ 7 8 ਕਿਲੋਮੀਟਰ ਬਸ ਉਹ ਸਾਰਾ ਜਿੰਨੀਆਂ ਉੱਥੇ ਸੈਂਕੜੇ ਫੈਕਟਰੀਆਂ ਲੱਗੀਆਂ ਉਹ ਸਾਰਾ ਉਹ ਥੱਲੇ ਪਾਣੀ ਪਾਈ ਜਾਂਦੇ ਆ ਉਹਦਾ ਵੀ ਅਸਰ ਹੋਇਆ ਉਹਦੇ ਕਰਕੇ ਵੀ ਪਾਣੀ ਸਾਡੇ ਪੱਤਨ ਸਾਰੇ ਖਰਾਬ ਹੋ ਗਏ ਪੱਤਨ ਦਾ ਇੱਕੋ ਹੀ ਅਸਰ ਹੈ ਕੋਈ ਗੱਲ ਨਹੀਂ ਭਾਈ ਅਸੀਂ ਤੁਹਾਡੇ ਨਾਲ ਆ ਜਿਹੜਾ ਵੀ ਲੜਾਈ ਤੁਸੀਂ ਲੜੋਗੇ ਜੇ ਤੁਸੀਂ ਦੱਸਿਆ ਬਾਈਆਂ ਨੇ ਕਿ ਅਸੀਂ ਪ੍ਰਸ਼ਾਸਨ ਤੱਕ ਗਏ ਪਹੁੰਚ ਕਿੰਕੀ ਪੱਲ ਤੋਂ ਸੁਣਵਾਈ ਨਹੀਂ ਹੋਈ ਸੁਣਵਾਈ ਐ ਨਹੀਂ ਹੋਣੀ ਭਾਈ ਜੇ ਪਾਟੇ ਰਹੋਗੇ ਠੀਕ ਆ ਤੁਹਾਡੀਆਂ ਪਾਟੀਆਂ ਤੁਹਾਨੂੰ ਮੁबारक ਆ ਜਿੱਥੇ ਮਰਜ਼ੀ ਡੁਲੇ ਰਹੋ ਜਿਉ ਮਰਜ਼ੀ ਫੋਟਾਂ ਪਾ ਲਿਓ ਪਰ ਇਸ ਮਸਲੇ ਦੇ ਉੱਤੇ ਇਹ ਸਾਂਝਾ ਮਸਲਾ ਹੈ ਪਿੰਡ ਨੂੰ ਬਚਾਉਣ ਦਾ ਮਸਲਾ ਨਹੀਂ ਤੁਹਾਡੀਆਂ ਧੁੱਖਾਂ ਪੰਜਰ ਹੋ ਜਾਣੀਆਂ ਨੇ ਸਾਡੀਆਂ ਬੱਚੀਆਂ ਬੀਬੀਆਂ ਦੀਆਂ ਕੁੜੀਆਂ ਦੀਆਂ ਸਾਡੀ ਧਰਤੀ ਨੇ ਬੰਜਰ ਹੋ ਜਾਣਾ ਇਹ ਸੱਭਿਆਚਾਰ ਨੇ ਖਤਮ ਹੋ ਜਾਣਾ ਇਹ ਯਾਦ ਰੱਖੋ ਜੀ ਅੱਜ ਵੀ ਆਪਾਂ ਅਹੀਂ ਸੁੱਤੇ ਪਏ ਰਹੇ ਨਾ ਜਾਗੇ ਹੁਣ ਜਾਗਣ ਦਾ ਵੇਲਾ ਲੜਨ ਦਾ ਵੇਲਾ ਅਥੇ ਨਰਸ ਕਰਨ ਦਾ ਵੇਲਾ ਨਿਕਲੋ ਯਾਰ ਕਰੋ ਬੋਲਿਆ ਕਰੋ ਖੜਿਆ ਕਰੋ ਜਿੱਥੇ ਧੱਕਾ ਹੁੰਦਾ ਜ਼ੁਲਮ ਹੁੰਦਾ ਕੋਈ ਬਦਕੀਤੀ ਹੁੰਦੀ ਆ ਬਹੁਤ ਕੰਮ ਹੋ ਰਿਹਾ ਹੁੰਦਾ ਉਹਦੇ ਖਿਲਾਫ ਹੋ ਜਾ ਕਰੋ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿੰਨਾ ਭਰਾਵਾਂ ਨੇ ਸਾਨੂੰ ਬੁਲਾਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ